ਲਓ ਜੀ, ਹੁਣ ਆ ਗਏ।
ਤੇਰੀ ਵੀਡੀਓ ਚ ਚਾਚਾ ਲਗਾ ਜਾਵੇ।
ਚਲ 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 ਚਲ। ਵੇਖੀਂ ਵੀ ਚੁੱਕੀ ਨਾ ਜਾਏ।
او موٹے میں بیٹھا نا تے موٹے ایں کیتا تے لتاں انج تے گوڈے نپے تے بوٹ چ پانی نکل۔
جو بوٹاں چ پانی آ تے اوہ
تے بال کی سمجھدے کہ پیشاب کیتا سی۔ ہاں۔ چل آ جا بئی۔
جو مرضی سے بال جو ہے، بالاں دی کیہڑی ہے۔
السلام علیکم ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਤੇ ਜੀ ਆਇਆਂ ਨੂੰ ਆਹਨੇ ਆਂ, ਤੇ ਕਰਦੇ ਆਂ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਆਪਾਂ ਚੱਲੇ ਅੱਜ ਪੈਲੀ ਵਾਹੁਣ ਤੇ ਕਰਨੀ ਆ ਚਰੀ ਵਾਸਤੇ ਪੈਲੀ ਤਿਆਰ ਤੇ sabzi wastay ਥੋੜ੍ਹੀ ਜਿਹੀ ਲਾਉਣੀ ਘਰ ਵਾਸਤੇ, ਉਹਦੇ ਵਾਸਤੇ ਆਪਾਂ ਕਰਨੀ ਪੈਲੀ ਤਿਆਰ। ਸੋ ਹੱਲਾਂ ਹੁੱਲਾਂ ਪਾਉਂਦੇ ਆਂ ਤੇ ਚੱਲਦੇ ਆਂ ਪੈਲੀ 'ਚ। ਲਓ ਜੀ, ਆਪਣਾ ਟਰੈਕਟਰ ਰੈਡੀ ਖਲੋਤਾ, ਕਰਦੇ ਆਂ ਸਟਾਰਟ। ਬਿਸਮਿੱਲਾ ਜੀ। ਲਓ ਜੀ, ਹੁਣ ਆ ਗਏ।
ਲਓ ਜੀ, ਟਾਈਮ ਹੋ ਗਿਆ ਸਾਡਾ ਡੰਗਰਾਂ ਨੂੰ ਪਾਣੀ ਡਾਹੁਣ ਦਾ, 1:30 ਹੋ ਗਿਆ ਤੇ ਪਾਣੀ ਡਾਹੁਣੇ ਆ ਡੰਗਰਾਂ ਨੂੰ। ਅੰਦਰ ਵਾੜਤੀਆਂ ਨੇਂ, ਉਹ ਇੱਧਰ ਵੀ ਨੇਂ, ਪਾਣੀ ਪੀਂਦੀਆਂ ਹੌਦੀ ਤੋਂ। ਤੇ ਅੱਜ ਟਰਬਾਈਨ ਵੀ ਚੱਲੀ ਆ ਤੇ ਪੂਰਾ VIP ਮਾਹੌਲ ਹੋ ਗਿਆ ਯਾਰ, ਰਿਲੈਕਸ ਕਰਨ ਅੱਜ ਪੂਰਾ, ਮੈਂ ਨਾ VIP ਮਾਹੌਲ। ਇਹ ਮਾਹੌਲ ਲੱਭਦੀਆਂ ਨੇਂ ਗਰਮੀਆਂ ਦੇ ਵਿੱਚ। ਇੱਥੋਂ ਪਾਣੀ ਪੀਂਦੀਆਂ ਨੇਂ ਵਿੱਚੋਂ ਤੇ ਨਾਲੇ ਆਵਦਾ ਨਹਾਉਂਦੀਆਂ ਨੇਂ। ਇਸ ਤੋਂ ਬਾਅਦ ਪੱਠੇ ਪੁੱਠੇ ਪਾਉਣੇ ਡੰਗਰਾਂ ਨੂੰ ਚਾਚੇ ਹੋਣੀਂ, ਤੇ ਆਪਾਂ ਪਾਣੀ ਡਾਹ ਕੇ ਤੇ ਉਸ ਤੋਂ ਬਾਅਦ ਟਾਈਮ ਹੋ ਜਾਣਾ ਆਪਣਾ ਚਵਾਈ ਦਾ, ਕਿਉਂਕਿ ਅਫਤਾਰੀ ਵੀ ਹੁੰਦੀ ਆ ਟਾਈਮ ਨਾਲ। ਸੋ ਪਾਣੀ ਡਾਹ ਕੇ ਆਪਾਂ ਫਿਰ ਲਾਉਂਦੇ ਆਂ ਚਵਾਈ ਡੰਗਰਾਂ ਦੀ ਤੇ ਮਿਲਦੇ ਆਂ ਚਵਾਈ ਤੇ। ਲਓ ਜੀ, ਦੁੱਧ ਹੀ ਆ ਗਿਆ ਸਾਡਾ।
ਗਾਵਾਂ ਦਾ ਪਿਆ ਤੇ ਕੀ ਹੋ ਗیا?
ਗਾਵਾਂ ਦਾ ਪਾਲਾ। ਗਾਵਾਂ ਦਾ ਯਾਰ ਆ।
ਪਵਾਓ ਕੱਟੇ ਨੂੰ ਗਾਵਾਂ ਦਾ, ਤਾਂ ਕੱਟਾ ਵੀ ਸਮਝਦਾਰ ਹੋਵੇ ਕਿ ਨਹੀਂ? ਹੈਂ?
ਕੱਟੇ ਬੜੀ ਹੈਗਾ, ਦੁਨੀਆਦਾਰੀ ਚਲਾਉਣੀ ਐ।
ਬੜਾ ਕੁਛ ਨਿਜ਼ਾਮ ਚਲਾਉਣਾ ਉਹਨੇ। ਕੱਟੇ ਨੇ ਬੜਾ ਨਿਜ਼ਾਮ ਚਲਾਉਣਾ, ਕਿਉਂ ਚਾਚਾ ਅੱਗੇ?
ਬਾਜੀ ਇੱਕ ਮੱਝ ਕਰੇ ਦਾ ਉਹ ਸੂਏ ਦੀ, ਉਹਦੇ ਵਿੱਚ ਕੱਟਾ।
ਹੈਂ?
ਅਗਾਂਹ ਉਹ ਵੀ ਨਿਜ਼ਾਮ ਚਲਾਵੇ ਦਾ।
ਦੋਧੀ ਭਾਈ ਉੱਤੇ ਵੀ ਐਨਕ ਲਾਈ ਹੈ, ਅੱਖਾਂ ਵੈਸੇ ਐਨਕਾਂ ਰੰਗੀਆਂ ਉਹਦੀਆਂ। ਵਾਹ ਦੋਧੀਆ ਵਾਹ, ਰੋੜ੍ਹੀ ਜਾ, ਰੋੜ੍ਹੀ ਜਾ।
ਹਾਂ, ਦੋਧੀ ਇੱਕ ਹੋਰ ਬੋਤਲ ਆਵੇ।
ਲਾਇਆ, ਲਾਇਆ ਜਿੰਨਾ ਚਾਹੀਦਾ।
ਦੁੱਧ ਦਾ ਕੀ ਕੀਤਾ ਈ ਫਿਰ? ਜਿਹੜਾ ਖਰਾਬ ਸੀ, ਹੋ ਗਿਆ ਸਹੀ?
ਮਸਾਲਾ ਲਾ ਦੇ।
ਉਹ ਭਾਈ ਦਹੀਂ ਲੱਗਣੀ ਸੀ, ਹੋਰ ਉੱਥੇ ਕੀ ਹੋਣਾ ਸੀ? ਜੇ ਵੇਰ ਜਾਵੇ ਤਾਂ ਸਾਨੂੰ ਦੇ ਦਿਆ ਕਰ, ਅਸੀਂ ਖੋਇਆ ਮਾਰ ਲਿਆ ਕਰਾਂਗੇ।
ਆਪਣੇ ਤੋਂ ਵਡਾ ਬਾਪੂ ਜੀ ਨੂੰ ਪਤਾ ਨਹੀਂ।
ਹੈ ਤਾਂ ਰਾਈਂ ਪਰ ਪੂਰਾ ਸਿਆਣਾ।
ਨਾ ਸਮਾਨ ਤਾਂ ਤੁਸੀਂ ਦੇ ਕੇ ਆਏ ਜੇ, ਜਿਹਦੇ ਨਾਲ ਆਪਣਾ ਦੇਣਾ ਪੈਣਾ ਕਿਸੇ ਨੂੰ।
ਸਾਡਾ ਦੁੱਧ ਤੇ ਭੱਜ ਕੇ ਲੱਗਦਾ ਏ, ਇਹ ਗੱਲ ਨਾ।
ਇਹ ਉਹ ਸਾਡੇ ਪੁਰਾਣੇ ਯਾਰ ਨੇਂ।
ਉਹ ਸਾਡੇ, ਉਹ ਤਾਂ ਭੱਜ ਕੇ ਲੈਂਦੇ ਨੇਂ।
ਵੇਖ ਹਾਂ।
ਬਸ ਆਵੇ।
ਅਗਲਿਆਂ ਲਿਆ ਕਿ ਨਹੀਂ, ਮਾੜੇ ਟਾਈਮ ਦੇ ਵਿੱਚ ਵੀ ਉਹਨਾਂ ਨਾਲ ਲਿਆ ਈ। ਉਹਨ੍ਹਾਂ ਕਿਹਾ ਤਾਂ ਹੈ ਈ ਥੋੜ੍ਹਾ। ਉਹ ਤਾਂ ਆਂਹਦਾ ਆਵਦਾ ਵੀ ਦੇ ਦਿਓ। 9000 ਦੇ ਉੱਤੇ ਰੇਟ ਦੇਂਦੇ ਈ। ਹੈਂ?
ਸਹੀ ਸਮਾਨ ਦਾ ਕਢਾਈ ਉਹ ਰੋਜ਼ ਦਾ।
ਤੇ ਜਾਣਾ ਈ ਹੁਣ।
ਸਮਾਨ ਦਾ 10,000 ਨੂੰ ਦੇਣਾ।
ਕੋਈ ਗੱਲ।
ਆਹ ਥੋੜ੍ਹਾ ਇੱਧਰ ਪਾ ਦੇਣਾ।
ਕੋਈ ਗੱਲ।
ਬਸ ਹੋ ਚੱਲੀ। ਸੌਦਾ ਹੋ ਰਿਹਾ।
ਆਹੋ, ਤੂੰ ਢਿੱਲਾ ਈ ਰਿਹਾ ਕਰ।
10,000 ਐਡਾ ਉਰਾਂ ਪਿਆ, 10,000।
ਲੱਖ ਰੁਪਈਆ ਦੇ ਦੇ।
ਤੈਨੂੰ ਕੋ 2 ਮਹੀਨੇ ਅਸੀਂ ਪੁੱਛਦੇ ਈ ਨਹੀਂ ਯਾਰ।
ਦੋ ਮਹੀਂ ਪਾ ਲੈਨੇ ਆਂ, ਲਿਆ ਤੂੰ ਪੈਸੇ ਦੇਣ ਵਾਲੀ ਗੱਲ ਕਰ, ਕਿੰਨੇ ਦੇਣਾ ਏ?
ਉਹਨੇ ਦੋ ਮਹੀਆਂ ਅੱਲਾ ਦਾ ਵੇਚਦੇ ਸੀ ਨਾ।
ਇਸ ਦੌਰ ਵਿੱਚ ਮਹੀਆਂ ਪਾਉਣਾ ਵੀ ਕੋਈ ਨਹੀਂ ਫਾਇਦਾ।
ਯਾਰ ਗਾਵਾਂ ਪਾ ਲਾਂਗੇ।
ਗਾਵਾਂ ਪਾਉਣ ਦਾ ਵੀ ਕੋਈ ਨਹੀਂ ਫਾਇਦਾ, ਘੱਟ ਈ ਜਾਣਾ। ਆਉਂਦਿਆਂ ਨਾਲ ਉਹੋ ਈ ਆ।
ਯਾਰ ਕੱਟੇ ਵੱਛੇ ਲੈ ਲਈ ਸਾਰੇ।
ਉਹ ਵਾਰੇ ਚ, ਉਹ ਵਾਰੇ ਚ।
ਨਹੀਂ, ਨਹੀਂ, ਇੰਨੇ ਨਹੀਂ।
ਦੋਧੀ ਅੱਜ ਮੋਟਾ ਮਾਲ ਈ ਲਿਆ।
ਕਾਹਦੇ ਚ ਦੇਖੋ ਪੰਜ।
ਦੋਧੀਆ, ਤੈਨੂੰ ਜਾਂਦਿਆਂ ਲੁੱਟ ਲੈਣਾ।
ਪੂਰੇ ਸਿੱਧੇ ਕਰਕੇ ਲੈ ਆਇਆ। ਦੁੱਧ ਵਿਕਦਾ ਨਹੀਂ ਤੇ ਫੇਰ ਪੈਸੇ ਕਿਵੇਂ ਸਿੱਧੇ ਕਰ ਕਰ।
ਠੀਕ ਹੋ ਗਏ, ਪੂਰੇ ਹੋ ਗਏ। 6 ਤੇ 4।
ਹਾਂ, 6 ਹੀ ਗਿਣਨਾ।
ਆਹੋ, ਤੇ 4 ਇਹ ਕਹਿਣ ਡਿਆ। 10 ਪੂਰਾ ਹੋ ਗਿਆ।
ਅੱਪੜ ਅੱਪੜ ਦੋਧੀਆ, ਮਿੰਟ ਮਾਰ। ਅਫਤਾਰੀ ਕਰਵਾ ਲਾ ਹੁਣ ਕਿਸੇ ਦਿਨ।
ਪਾਣੀ ਲੱਗ ਸੀ ਸਵੇਰੇ।
ਹਾਂ ਜੀ, ਸਵੇਰੇ।
ਕਿਵੇਂ?
ਭਾਈ, ਕੱਲ ਅਫਤਾਰੀ ਵੀ ਤੇਰੇ ਲਈ। ਦੋਧੀ, ਇੱਕ ਵਾਰੀ ਫੇਰ ਕਰੀਂ।
ਚਾਚਾ ਲਗਾ ਜਾਵੇ।
ਚੱਲ, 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 ਚੱਲ। ਵੇਖੀਂ ਵੀ ਚੁੱਕੀ ਨਾ ਜਾਏ। ਇਹ ਵੇਖੀਂ, ਹੈਲੋ। ਇਹ ਮੈਂ ਵੀਡੀਓ ਸਭ ਤੋਂ ਪਹਿਲੇ ਲਾਵਾਂਗਾ ਪਾਰਟ ਯਾਰ, ਵੇਖ ਲਈਂ। ਦੋਧੀਏ ਦੇ ਸ਼ਸ਼ਕੇ ਚੈੱਕ ਕਰੋ ਬਈ। ਅਫਤਾਰੀ ਭਾਈ ਕੱਲ ਦੀ ਤੇਰੇ ਲਈ ਆ। ਚੱਲ ਜਾ।
ਸ਼ਾਮੀਂ ਇੱਥੇ, ਇੱਥੇ ਆਉਂਦੀ।
ਲਓ ਜੀ, ਦੋਧੀ ਵੀ ਨਿਬੜ ਗਿਆ ਤੇ ਆਪਾਂ ਚੱਲਦੇ ਆਂ ਪੱਠਿਆਂ ਨੂੰ, ਵੱਢਦੇ ਆਂ ਹੁਣ ਪੱਠੇ। ਲਓ ਜੀ, ਚੱਲੇ ਆਂ ਹੁਣ ਪੱਠਿਆਂ ਨੂੰ, ਟਾਈਮ ਹੋ ਗਿਆ ਪੱਠਿਆਂ ਦਾ ਤੇ ਚੱਲੇ ਆਂ ਪੱਠਿਆਂ ਨੂੰ। ਦਾਤਰ ਵੀ ਲਾਇਆ ਕੱਸ, ਉਧਰ ਬੰਦੇ ਵੱਢਣ ਡਏ ਨੇ ਆਪਣੀ ਜਵੀ ਤੇ ਆਪਾਂ ਚੱਲਦੇ ਆਂ ਤੇ ਵੱਢਦੇ ਆਂ ਹੁਣ ਪੱਠੇ, ਕਿਉਂਕਿ ਅਜ ਤੇ ਰੋਜ਼ਾ ਵੀ ਲੱਗਣ ਡਿਆ ਤੇ ਚੱਲ ਕੇ ਟਾਈਮ ਨਾਲ ਵੱਢਦੇ ਆਂ ਪੱਠੇ। ਚਾਚਾ, ਕੀ ਹੋਇਆ ਜੀ? ਲਿਬੜੇ ਪਏ ਨੇ ਕੱਪੜੇ ਅੱਜ ਟਾਈਮ ਨਾਲ ਈ। ਆ ਚਾਚਾ, ਕੀ ਹੋਇਆ ਜੀ?
ਆਇਓ ਮੋਟੇ ਮੈਂ ਬੈਠਾ ਨਾ ਤੇ ਮੋਟੇ ਐਂ ਕੀਤਾ ਤੇ ਲੱਤਾਂ ਇੰਜ ਤਾਂ ਗੋਡੇ ਨੱਪੇ ਤੇ ਬੂਟ ਚ ਪਾਣੀ ਨਿਕਲ
ਗਿਆ। ਉਹ ਬੂਟਾਂ ਚ ਪਾਣੀ ਆ ਤੇ ਉਹ
ਤੇ ਬਾਲ ਕੀ ਸਮਝਦੇ ਕਿ ਪਿਸ਼ਾਬ ਕੀਤਾ ਸੀ?
ਹਾਂ।
ਚਲ ਆ ਜਾ ਬਈ।
ਜੋ ਮਰਜ਼ੀ ਸਮਝ, ਬਾਲ ਜੋ ਹੈ, ਬਾਲਾਂ ਦੀ ਕਿਹੜੀ ਹੈ।
ਹਾਂ।
ਆ ਵੇਖਾ, ਸਿਆਣਾ ਨਿਆਣਾ ਲੱਗਾ ਆ, ਚਾਚੇ ਦਾ ਮੂਤ ਨਿਕਲ ਗਿਆ, ਮੂਤ ਨਿਕਲ ਗਿਆ।
ਉਹ ਵਾਕਈ ਇੰਜ ਹੋਈ।
ਠੀਕ ਹੈ, ਚਲੋ ਆ ਜਾਓ।
ਉਹ ਇੱਕੇ ਦੀ ਦਾਲ।
ਲਓ ਜੀ, ਪੱਠਿਆਂ ਦਾ ਥਾਂ ਵੱਢ ਕੇ ਆਪਾਂ ਨਾ ਹੋ ਗਏ ਆਂ ਵਿਹਲੇ ਤੇ ਟਰੈਕਟਰ ਵੀ ਕਰ ਲਿਆ ਸਟਾਰਟ ਤੇ ਚੱਲਦੇ ਆਂ ਡੇਰੇ ਤੇ, ਤੇ ਕਰਦੇ ਆਂ ਰੋਜ਼ਾ ਅਫਤਾਰ, ਕਿਉਂਕਿ ਗਰਮੀ ਵੀ ਅੱਜ ਬੜੀ ਆ ਤੇ ਕਰਦੇ ਆਂ ਆਪਾਂ ਰੋਜ਼ਾ ਅਫਤਾਰ। ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।